ਹਾਂਜੀ ਪ੍ਰਧਾਨ ਜੀ, ਸ਼ਹਿਰ ਧਾਰੀਵਾਲ ਦੇ ਕੁਝ ਮਸਲੇ ਹੀ ਹਿਊਮਨ ਰਾਈਟਸ ਸੁਰਕਸ਼ਾ ਸੋਸਾਇਟੀ ਦੀ ਪੂਰੀ ਟੀਮ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਅਸ਼ਵਨੀ ਦੁੱਗਲ ਜੀ ਨੂੰ ਮਿਲੇ ਜੇ, ਤੇ ਕੀ ਆਸ਼ਵਾਸਨ ਦਿੱਤਾ ਇਹਨਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਪ੍ਰਧਾਨ ਹਿਊਮਨ ਰਾਈਟਸ ਸੁਰਕਸ਼ਾ ਸੋਸਾਇਟੀ, ਮੇਰੇ ਨਾਲ ਜ਼ਿਲ੍ਹੇ ਦੇ ਪ੍ਰਧਾਨ ਸੁਖਦੇਵ ਸਿੰਘ ਜੀ ਤੇ ਜ਼ਿਲ੍ਹੇ ਦੇ ਯੂਥ ਪ੍ਰਧਾਨ ਲਵਲੀ ਨਾਗੀ ਜੀ ਤੇ ਸਾਰੀ ਟੀਮ ਜਿਹੜੀ ਸਾਡੀ ਅੱਜ ਨਗਰ ਕੌਂਸਲ ਦੇ ਪ੍ਰਧਾਨ ਜੀ ਨੂੰ ਧਾਰੀਵਾਲ ਦੇ ਕੁਝ ਮਸਲਿਆਂ ਲਈ ਅਸੀਂ ਪਹੁੰਚੇ ਸੀ, ਤੇ ਜਿਨ੍ਹਾਂ ਦੇ ਵਿੱਚ ਇੱਕ ਖਾਸ ਸੀ ਕਿ ਸੀਵਰੇਜ ਦਾ ਜਿਹੜਾ ਪਾਣੀ ਆ, ਕੁੰਦਨ ਸਿੰਘ ਦਾ ਜਿਹੜਾ ਆਰਾ ਵਾ, ਉੱਥੇ ਸਾਡਾ ਜ਼ਿਲ੍ਹੇ ਦਾ ਦਫ਼ਤਰ ਵੀ ਆ ਤੇ ਉੱਥੋਂ ਸੀਵਰੇਜ ਦਾ ਪਾਣੀ ਜਾ ਰਿਹਾ ਵਾ ਤੇ ਬੜੀ ਬਦਬੂ ਆ ਰਹੀ ਸੀ। ਉਹ ਉਹਨਾਂ ਨੇ ਅਸੀਂ ਦੱਸਿਆ ਕਿ ਉਹ ਉਹਦਾ ਹੱਲ ਕਰਾਇਆ ਜਾਏ, ਤੇ ਉਹਨਾਂ ਕਿਹਾ ਵੀ ਇਹ ਦੋ ਚਾਰ ਦਿਨਾਂ ਦੇ ਵਿੱਚ ਅਸੀਂ ਉਹ ਮਸਲੇ ਦਾ ਹੱਲ ਕਰਾ ਕਰਾ ਦਾਂਗੇ। ਦੂਜੀ ਜਿਹੜੀ ਸੈਕੰਡ ਬੜਾ ਵੱਡਾ ਇੱਕ ਇਸ਼ੂ ਸੀ ਕਿ ਗੁਰ ਸਾਹਿਬ ਗੁਰਦੁਆਰਾ ਸਾਹਿਬ ਆ, ਜੋ ਗੁਰੂ ਘਰ ਆ, ਪੂਰੇ ਸਾਰੇ ਧਾਰੀਵਾਲ ਦੇ ਛੱਡ ਕੇ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ ਬਹੁਤ ਇਤਿਹਾਸਕ ਗੁਰਦੁਆਰਾ ਸਾਹਿਬ ਆ, ਉੱਥੇ ਸੰਗਤ ਜਾਂਦੀ ਹੈ ਤੇ ਉੱਥੇ ਸਟਾਰਟਿੰਗ ਦੇ ਰਾਹ 'ਚ ਮੈਂ ਕਹਿੰਦਾ ਵੀ ਗੋਡੇ ਗੋਡੇ ਜਿੰਨਾ ਪਾਣੀ ਖੜਾ ਰਹਿੰਦਾ, ਜੋ ਇੱਕ ਥੋੜਾ ਜਿਹਾ ਪੰਜ ਮਿੰਟ ਵੀ ਮੀਂਹ ਪੈ ਜੇ ਤੇ ਬਹੁਤ ਜ਼ਿਆਦਾ ਪਾਣੀ ਖੜਾ ਹੁੰਦਾ। ਉਹਦੇ ਨਾਲ ਹੀ ਬੇਦੀ ਕਲੋਨੀ ਨੂੰ ਐਂਟਰਸ ਆ ਜਿਹੜੀ, ਉੱਥੇ ਵੀ ਪਾਣੀ ਜਿਹੜਾ ਦੁਨੀਆ ਭਰ ਦਾ ਖੜਾ ਹੁੰਦਾ। ਮੈਂ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਉਹ ਵੀਡੀਓ ਪਾਈ ਸੀ, ਪਰ ਉਹਦਾ ਕੋਈ ਅਸਰ ਨਹੀਂ ਹੋਇਆ। ਫਿਰ ਅੱਜ ਅਸੀਂ ਪ੍ਰਧਾਨ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਵਾ ਮੈਟਰ ਵਾ ਉਹ ਪੀਡਬਲਯੂਡੀ ਦੇ ਅੰਡਰ ਆ, ਤੇ ਆਪਾਂ ਜਿਹੜਾ ਵਾ ਉਹਨੂੰ ਐਸਡੀ ਉਹਨਾਂ ਦੇ ਐਸਡੀਓ ਸਾਹਿਬ ਨਾਲ ਕੋਈ ਗੱਲ ਹੋਈ ਇਹਨਾਂ ਦੀ, ਕਹਿੰਦੇ ਉਹ ਮਸਲਾ ਹੱਲ ਕਰਾਵਾਂਗੇ, ਕਿਉਂਕਿ ਉਹ ਪਬਲਿਕਲੀ ਇੱਕ ਸਾਡੀ ਡਿਮਾਂਡ ਵੀ ਆ, ਗੁਰੂ ਘਰ ਨੂੰ ਲੋਕ ਜਾਂਦੇ ਆ ਔਰ ਸਾਡੀ ਸਾਰੀ ਕਲੋਨੀ ਦੀ ਐਂਟਰਸ ਸ਼ੁਰੂ ਉੱਥੋਂ ਬੇਦੀ ਕਲੋਨੀ, ਮੈਂ ਵੀ ਉੱਥੋਂ ਦਾ ਵਾਸੀ ਆ ਉਸੇ ਵਾਰਡ ਦਾ, ਤੇ ਸਾਡੇ ਜਿਹੜੇ ਪ੍ਰਧਾਨ ਸਾਹਿਬ ਆ ਉੱਥੋਂ ਦੇ ਮੌਜੂਦਾ ਐਮਸੀ ਵੀ ਇਹੀ ਨੇ, ਤੇ ਉਹਨਾਂ ਕਿਹਾ ਵਾ ਵੀ ਚਲੋ ਅਸੀਂ ਪੀਡਬਲਯੂਡੀ ਦੇ ਨਾਲ ਹੱਲ ਕਰਾਵਾਂਗੇ, ਪਰ ਆਪਾਂ ਦੇਖਦੇ ਹਾਂ ਕੋਈ ਦਿਨ। ਅਸੀਂ ਇਹਨਾਂ ਨੂੰ ਕਿਹਾ ਵਾ ਕਿ ਅਗਰ ਨਹੀਂ ਹੱਲ ਹੁੰਦਾ ਤੇ ਸਾਨੂੰ ਪ੍ਰਸ਼ਾਸਨ ਨਾਲ ਮੁਲਾਕਾਤ ਕਰਾਇਆ ਜਾਏ, ਹਲਕਾ ਇੰਚਾਰਜ ਨਾਲ ਕਰਾਇਆ ਜਾਏ, ਤਾਂ ਜੋ ਆਪਾਂ ਉਹ ਡਿਮਾਂਡ ਰੱਖੀ ਜਾਏ। ਉਹ ਬਹੁਤ ਜ਼ਰੂਰੀ ਮੈਟਰ ਹੈ ਜੀ ਉਹ ਜਿਹੜਾ।
ਤੇ ਪ੍ਰਧਾਨ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਕਿ ਕਦੋਂ ਤੱਕ ਇਹ ਕੰਮ ਸਾਰੇ ਮੁਕੰਮਲ ਹੋ ਜਾਣਗੇ?
ਦੇਖੋ ਜੀ, ਇਹਨਾਂ ਤੇ ਕਿਹਾ ਵੀ ਕੋਈ ਦਿਨਾਂ 'ਚ ਮੈਂ ਕਰਦਾ ਵਾਂ। ਆਪਾਂ ਵੀ ਇਹਨਾਂ ਨੂੰ ਕਹਿ ਕੇ ਗਏ ਆ ਵੀ ਠੀਕ ਆ, ਤੁਹਾਨੂੰ ਅਸੀਂ ਟਾਈਮ ਦਿੰਨੇ ਆ, ਦੋ ਚਾਰ ਦਿਨ ਨਹੀਂ ਭਾਵੇਂ ਦਸ ਪੰਦਰਾਂ ਦਿਨ 'ਚ ਹੀ ਕਰ ਦਿਓ, ਚੱਲ ਮਹੀਨੇ 'ਚ ਹੀ ਕਰ ਦਿਓ, ਲੇਕਿਨ ਉਹ ਮਸਲਾ ਜਿਹੜਾ ਹੱਲ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਸਾਰੀ ਪਬਲਿਕ ਉੱਥੇ ਮੱਥਾ ਟੇਕਣ ਜਾਂਦੀ ਆ ਤੇ ਕਲੋਨੀ ਵੀ ਜਿਹੜੀ ਸਾਡਾ ਰਸਤਾ ਵਾ, ਸਾਡੀ ਵਾਰਡ ਉੱਥੋਂ ਦੀ ਅੱਠ ਨੰਬਰ ਵਾਰਡ, ਉਹੀ ਰਸਤਾ ਵਾ। ਹੁਣ ਦੇਖਦੇ ਆ ਕਿ ਸਰਕਾਰਾਂ ਇਹਨਾਂ ਦੀਆਂ ਨੇ, ਪ੍ਰਧਾਨ ਸਾਹਿਬ ਹੋਣਾ ਨੇ ਢਾਈ ਸਾਲ ਨਿਕਲ ਗਏ ਆ ਆਪਣੀ ਆਮ ਆਦਮੀ ਪਾਰਟੀ ਦੇ ਵੀ। ਅਸੀਂ ਅੱਗੇ ਉਮੀਦ ਕਰਦੇ ਆ ਕਿ ਦੋ ਢਾਈ ਸਾਲ ਜਿਹੜਾ ਹੈਗਾ ਉਹ ਜਿੰਨੇ ਵੀ ਕੰਮ ਧਾਰੀਵਾਲ ਦੇ ਕਾਰਜ ਆ ਜਿਹੜੇ ਪੈਂਡਿੰਗ ਆ ਉਹ ਹੋਣ। ਅਜੇ ਤੱਕ ਤੇ ਵੈਸੇ ਕੋਈ ਸ਼ੁਰੂਆਤ ਵੀ ਨਹੀਂ ਹੋਈ ਇੰਨੀ, ਤੇ ਫਿਰ ਵੀ ਅਸੀਂ ਡਿਮਾਂਡ ਰੱਖਦੇ ਹਾਂ ਕਿ ਜਿਹੜੇ ਜਿਹੜੇ ਸ਼ਹਿਰ ਦੇ ਮਸਲੇ ਆ, ਮੈਂ ਆਪਣੇ ਵੱਲੋਂ ਆਪਣੀ ਟੀਮ ਵੱਲੋਂ ਆਪਾਂ ਜਿੱਥੇ ਵੀ ਕਿਤੇ ਸ਼ਹਿਰ ਦੇ ਕੋਈ ਮਸਲੇ ਹੋਗੇ ਉਹਨਾਂ ਲਈ ਅਸੀਂ ਖੜੇ ਆ, ਉਹਨਾਂ ਲਈ ਅਸੀਂ ਆਵਾਂਗੇ ਇਹਨਾਂ ਕੋਲ, ਜਿੱਥੇ ਜਿੱਥੇ ਵੀ ਜਾਣਾ ਪਿਆ ਤੇ ਜ਼ਰੂਰ ਜਾਵਾਂਗੇ।
ਭਾਜੀ, ਕੀ ਸਮਝਦੇ ਜੇ ਕਿ ਜਿਵੇਂ ਪ੍ਰਧਾਨ ਨਾਲ ਤੁਸੀਂ ਗੱਲ ਕੀਤੀ ਆ, ਇਹ ਮਸਲੇ ਜਿਹੜੇ ਆ ਅਹ ਕਾਫੀ ਦੇਰ ਤੋਂ ਉਲਝੇ ਹੋਏ ਆ, ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਸ਼ਹਿਰ ਵਾਸੀ ਕਰ ਰਹੇ ਆ, ਇਹ ਕਿਉਂ ਨਹੀਂ ਹੱਲ ਹੋ ਰਿਹਾ, ਦਾ ਕੀ ਕਾਰਨ ਸਮਝਦੇ?
ਦੇਖੋ ਜੀ, ਇਹ ਤੇ ਅਸੀਂ ਹੁਣ ਪ੍ਰਧਾਨ ਸਾਹਿਬ ਨਾਲ ਬੜੇ ਵਿਸਤਾਰ ਨਾਲ ਗੱਲ ਕੀਤੀ ਹੈ, ਟ੍ਰੈਫਿਕ ਦੀ ਵੀ ਗੱਲ ਕੀਤੀ, ਸਾਡੇ ਯੂਥ ਪ੍ਰਧਾਨ ਨੇ ਵੀ ਗੱਲ ਕੀਤੀ ਆ। ਧਾਰੀਵਾਲ 'ਚ ਬਹੁਤ ਮਸਲੇ ਨੇ, ਤੇ ਇੱਥੋਂ ਦੀ ਸਰਕਾਰ, ਹਲਕਾ ਇੰਚਾਰਜ ਵੀ ਇੱਥੇ ਆ, ਆਉਂਦੇ ਜ਼ਰੂਰ ਆ, ਸਾਰੇ ਮੀਟਿੰਗਾਂ ਜ਼ਰੂਰ ਕਰਦੇ ਨੇ, ਆਸ਼ਵਾਸਨ ਜ਼ਰੂਰ ਦਿੰਦੇ ਨੇ, ਪਰ ਜਿਹੜਾ ਵਾ ਕਹਿੰਦੇ ਪਰਨਾਲਾ ਉੱਥੇ ਦਾ ਉੱਥੇ ਹੀ ਆ। ਪਰ ਮੈਂ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਕੋਈ ਵੀ ਜਿਹੜਾ ਮਸਲਾ ਵਾ ਉਹਦਾ ਹੱਲ ਤੇ ਹੁੰਦਾ ਨਾ, ਜੇ ਅਸੀਂ ਕਹਿ ਕੇ ਹਟ ਜੇ ਵੀ ਹੋਣਾ ਹੀ ਨਹੀਂ ਤੇ ਫਿਰ ਇਹ ਕਦੀ ਵੀ ਨਹੀਂ ਹੋਣਾ ਜੀ। ਇਹ ਤੇ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਪੇਨ ਲੈਣੀ ਪੈਣੀ ਹੈ।
ਧੰਨਵਾਦ।
ਧੰਨਵਾਦ।
ਜੀ, ਅੱਜ ਹਿਊਮਨ ਰਾਈਟਸ ਸੁਰਕਸ਼ਾ ਸੋਸਾਇਟੀ ਦੇ ਅਹੁਦੇਦਾਰ ਪਹੁੰਚੇ ਆ ਸ਼ਹਿਰ ਦੀਆਂ ਕੋਈ ਸਮੱਸਿਆ ਬਾਰੇ ਤੁਹਾਡੇ ਨਾਲ ਗੱਲ ਕਰਨ, ਉਸ ਬਾਰੇ ਦੱਸ ਦਿਓ ਜੀ।
ਅੱਜ ਸਾਡੇ ਕੋਲ ਜੇਪੀ ਜੀ, ਸਾਡੇ ਪੰਜਾਬ ਪ੍ਰਧਾਨ ਨੇ, ਹਿਊਮਨ ਰਾਈਟ ਦੇ ਪਹੁੰਚੇ ਆ। ਇਹਨਾਂ ਨੂੰ ਜੀ ਆਇਆਂ ਆਖਦਾ ਤੇ ਮੈਨੂੰ ਉਹਨਾਂ ਨੇ ਦੱਸੀਆਂ ਮੁਸ਼ਕਲਾਂ ਤੇ ਜਿਹੜੀਆਂ ਮੇਰੇ ਨਾਲ ਤਲਕ ਰੱਖਦੀਆਂ ਨੇ ਜਿਸ ਤਰ੍ਹਾਂ, ਤੇ ਉਹ ਮੈਂ ਜ਼ਰੂਰ ਕਰਾਂਗਾ। ਜਿਹੜੀਆਂ ਰੋਡ ਦੇ ਉੱਪਰ ਪਾਣੀ ਆ, ਉਹ ਪੀਡਬਲਯੂਡੀ ਦੇ ਅੰਡਰ ਆ। ਉਹ ਮੈਂ ਅੱਜ ਹੁਣ ਐਸਡੀਓ ਸਾਹਿਬ ਨਾਲ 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 ਸਾਹਮਣੇ ਗੱਲ ਕੀਤੀ ਆ। ਉਹ ਕਹਿੰਦੇ ਅਸੀਂ ਮੌਕਾ ਵੇਖ ਕੇ ਉਹਦਾ ਕੋਈ ਨਾ ਕੋਈ ਹੱਲ ਕਰਾਂਗੇ ਜ਼ਰੂਰ।
ਜਿਹੜੇ ਅਹ, ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਾਰੇ ਵੀ ਗੱਲ ਕੀਤੀ ਆ, ਈ ਰਿਕਸ਼ਿਆਂ ਦੀ ਬਹੁਤ ਜ਼ਿਆਦਾ ਟ੍ਰੈਫਿਕ ਆ, ਉਹ ਉਸ ਦਾ ਕੀ ਹੱਲ ਹੈ ਪ੍ਰਧਾਨ ਜੀ ਕ- ਕਰਦੇ ਪਏ ਹੋ?
ਹੂੰ। ਦੇਖੋ ਜੀ, ਮੈਂ ਤੁਹਾਨੂੰ ਦੱਸਣਾ, ਈ ਰਿਕਸ਼ੇ ਸਾਡੇ ਧਾਰੀਵਾਲ 'ਚ ਬਹੁਤ ਜ਼ਿਆਦਾ ਹੋ ਗਏ ਨੇ। ਇਹਨਾਂ ਦੀਆਂ ਮੈਂ ਤਿੰਨ ਚਾਰ ਮੀਟਿੰਗਾਂ ਕਰ ਚੁੱਕਿਆ। ਸਾਡੇ ਇੱਥੇ ਇੱਕ ਬਹੁਤ ਹੀ ਸੁਲਝੇ ਤੇ ਸਿਆਣੇ ਈ ਰਿਕਸ਼ਿਆਂ ਦੇ ਯੂਨੀਅਨ ਦੇ ਪ੍ਰਧਾਨ ਨੇ ਪਿਆਰਾ ਸਿੰਘ ਜੀ, ਉਹਨਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ। ਹਰ ਈ ਰਿਕਸ਼ੇ ਜਿਹੜੇ ਸੀ ਨਾ, ਉਹਨਾਂ ਦੇ ਉੱਪਰ ਆਪਣੇ ਨੰਬਰ ਲਾਏ ਸੀ ਤੇ ਉਹਨਾਂ ਨੂੰ ਕਿਹਾ ਸੀ ਵੀ ਸਾਨੂੰ ਸਾਨੂੰ ਡਿਮਾਂਡ ਰੱਖੀ ਵੀ ਸਾਨੂੰ ਜਗ੍ਹਾ ਦਿਓ। ਉਹਨਾਂ ਨੂੰ ਜਗ੍ਹਾ ਦਿੱਤੀ। ਉਹਨਾਂ ਨੇ ਬੜੇ ਕਾਇਦੇ ਦੇ ਨਾਲ ਦੋ ਕੁ ਰਕਸ਼ੇ ਇੱਧਰਲੇ ਬੱਸ ਸਟੈਂਡ ਖਿਲਾਰਦੇ ਇੱਕ ਸਾਈਡ ਤੇ, ਦੋ ਇੱਧਰ ਖਿਲਾਰਦੇ ਸੀ। ਬਾਕੀ ਜਿਹੜੇ ਲੋਕ ਹਨ ਵਿੱਚ ਕੁਝ ਈ ਰਿਕਸ਼ਿਆਂ ਵਾਲੇ, ਉਹ ਇਸ ਸੁਸਾਇਟੀ ਦੇ ਮੈਂਬਰ ਨਹੀਂ ਬਣੇ, ਜਦ ਕਿ ਉਹਨਾਂ ਨੇ ਕੋਈ ਇਹਨਾਂ ਨੂੰ ਖਰਚਾ ਨਹੀਂ ਪਾਇਆ, ਕੋਈ ਗੱਲ ਨਹੀਂ ਹੈ। ਸਾਡਾ ਸਿਰਫ ਕਮੇਟੀ ਦਾ ਜ਼ਰੂਰ ਇਹ ਖਰਚਾ ਹੈਗਾ ਵਾ ਵੀ ਅਸੀਂ ਕਮੇਟੀ ਦਾ ਸਾਰੇ ਬਹਿ ਕੇ ਐਮਸੀ ਸਾਹਿਬ ਨੇ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਜਾਂ ਦਸ ਰੁਪਏ ਰੋਜ਼ ਦਿਓ, ਜੇ ਨਹੀਂ ਤੇ ਦੋ ਸੌ ਰੁਪਏ ਮਹੀਨਾ ਦਿਓ। ਪਰ ਉਹ ਵੀ ਸਾਡੇ ਕਿਤੇ ਇੱਕ ਦੋ ਵਾਰੀ ਦੇ ਤੇ ਗਏ ਨੇ, ਮੁੜ ਕੇ ਉਹ ਵੀ ਨਹੀਂ ਦਿੱਤੇ। ਤੇ ਇੰਨਾ ਕੁ ਬੁਰਾ ਹਾਲ ਆ ਵੀ ਸੁਸਾਇਟੀਆਂ ਦੂਜੀਆਂ ਆ ਜਾਂਦੀਆਂ। ਪਿੱਛੇ ਜੀ ਸਾਡੇ ਕੋਲ ਉਹ ਬੜੇ ਸਤਿਕਾਰਯੋਗ ਕਿਸਾਨ ਯੂਨੀਅਨ ਦੇ ਆਏ ਸੀ ਵੀ ਤੁਸੀਂ ਇਹਨਾਂ ਦੇ ਕਿਉਂ ਕਰਦੇ ਜੇ, ਤੁਸੀਂ ਆ ਬੰਦ ਕਰੋ। ਤੇ ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵੀ ਤੁਸੀਂ ਦੇਖੋ, ਇਹਨਾਂ ਨੂੰ ਵੀ ਕਹੋ ਵੀ ਕਾਇਦੇ 'ਚ ਰਹਿਣ। ਇਹ ਸੜਕ ਦੇ ਉੱਤੇ ਕਿਉਂ ਲਿਆ ਕੇ ਖਿਲਾਰ ਦਿੰਦੇ ਨੇ ਈ ਰਿਕਸ਼ੇ ਵਾਲੇ? ਸਾਡੇ ਬੰਦੇ ਜਾਂਦੇ, ਉਹਨਾਂ ਨੂੰ ਵੀ ਲੜਨ ਨੂੰ ਪੈਂਦੇ ਨੇ ਤੇ ਅਸੀਂ ਫਿਰ ਪਿੱਛੇ ਹੋਏ ਨੇ। ਅਸੀਂ ਪੁਲਿਸ ਨੂੰ ਵੀ ਕਹਿੰਦੇ ਵੀ ਇਹਨਾਂ ਨੂੰ ਸਮਝਾਓ। ਕਿੰਨਾ ਕੁ ਪੁਲਿਸ ਵੀ ਇਹਨਾਂ ਦੇ ਕਿੰਨੇ ਕੁ ਦੇ ਇੰਨੇ ਕੁ ਈ ਰਿਕਸ਼ੇ ਵਾਲੇ ਹੋ ਗਏ ਆ ਵੀ ਪੁੱਛੋ ਕੱਖ ਨਾ। ਤੇ ਜੇ ਇਹਨਾਂ ਦੇ ਪ੍ਰਧਾਨ ਨੂੰ ਕਹੀਏ ਤੇ ਪ੍ਰਧਾਨ ਜੀ ਵਿਚਾਰੇ ਕਹਿੰਦੇ ਕਹਿੰਦੇ ਆ ਹੁਣ ਜਿਹੜੇ ਕੁਛ ਹੈ ਹੀ ਨਹੀਂ ਆ ਬੰਦੇ, ਪਿੰਡਾਂ ਚੋਂ ਆ ਕੇ ਲਿਆ ਸ਼ਹਿਰਾਂ ਦੇ ਵਿੱਚ ਖਿਲਾਰ ਕੇ ਆਹ ਜੇ ਪ੍ਰੋਬਲਮ। ਜੇ ਪਬਲਿਕ ਸਾਡਾ ਸਾਥ ਦੇ ਤੇ ਫੇਰ ਮੈਂ ਤੇ ਉਹਨਾਂ ਨੂੰ ਕਿਹਾ ਵੀ ਯੂਨੀਅਨ ਵਾਲਿਆਂ, ਉਹਨਾਂ ਨੇ ਵਿਚਾਰੇ ਨੇ ਸਾਡਾ ਸਾਥ ਦਿੱਤਾ, ਉਹ ਤੇ ਨੰਬਰ ਲਾਏ ਆ। ਹਰ ਜਿਹੜਾ ਵੀ ਪਬਲਿਕ ਵਾਲਾ ਕੋਈ ਉੱਥੇ ਬੈਠਦਾ, ਪਹਿਲਾਂ ਨੰਬਰ ਵੇਖਦਾ ਵਾ। ਤੇ ਮੈਂ ਉਹਨਾਂ ਨੂੰ ਕਿਹਾ ਉਹਦੇ ਤੇ ਬੈਠਿਆ ਕਰੋ ਜਿਹਦੇ ਤੇ ਨੰਬਰ ਲੱਗੀ ਆ, ਤਾਂ ਕਿ ਕੋਈ ਲੇਡੀਜ਼ ਕਈ ਵਾਰੀ ਸੁਣਿਆ ਹੋਊਗਾ ਵੀ ਆਪਣਾ ਬੈਗ ਲੈ ਕੇ ਜਾਂਦੀਆਂ ਤੇ ਉਹ ਇੱਕ ਸਾਈਡ ਤੇ ਲੈ ਕੇ ਤੇ ਬੈਗ ਲੈ ਕੇ ਭੱਜ ਜਾਂਦੇ ਆ। ਇਹੋ ਜਿਹੀਆਂ ਤੋਂ ਤੁਹਾਨੂੰ ਧਿਆਨ ਰੱਖਣਾ ਚਾਹੀਦਾ। ਬਾਕੀ ਇਹ ਮੈਂ ਯੂਨੀਅਨ ਵਾਲਿਆਂ ਨਾਲ ਫਿਰ ਗੱਲ ਕਰਨਾ ਵੀ ਭਾਜੀ ਸਾਡਾ ਸਾਥ ਦਿਓ, ਤਾਂ ਕਿ ਘੜਮਾਸ ਬੱਸ ਸਟੈਂਡ ਦੇ ਲਾਗੇ ਬਹੁਤ ਘੜਮਾਸ ਪਾਉਂਦੇ ਨੇ, ਤੇ ਇਹ ਜਿਹੜੀਆਂ ਯੂਨੀਅਨ ਹੈ ਇਹਨਾਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਵੀ ਸਾਥ ਦਈਏ ਤਾਂ ਕਿ ਅਸੀਂ ਆਪਣਾ ਸ਼ਹਿਰ ਧਾਰੀਵਾਲ ਆਹ ਕੰਮ ਨਾ ਹੁੰਦੀ ਹੈ ਵੀ ਜਿਸ ਤਰ੍ਹਾਂ ਘੜਮਾਸਾ ਜਿਹੜੇ ਈ ਰਿਕਸ਼ੇ ਵਾਲੇ ਉਹਨਾਂ ਨੂੰ ਵੀ ਕਹੀਏ ਵੀ ਤੁਸੀਂ ਕਾਇਦੇ ਨਾਲ ਆਓ, ਬਾਕੀ ਗਰਾਊਂਡ ਆ ਗਰਾਊਂਡ ਤੇ ਲਾਓ, ਜਿਹੜੇ ਦੋ ਚਾਰ ਬੱਸਾਂ ਦੀ ਦੋ ਉੱਧਰ ਲੱਗ ਜਾਣ, ਦੋ ਉੱਧਰ ਲੱਗ ਜਾਣ, ਦੋ ਬੱਸ ਸਟੈਂਡ ਆ ਦੂਜੇ ਦੀ ਵੀ ਦੋ ਦੋ ਲਾਉਣ, ਬਾਕੀ ਸੜਕਾਂ ਦੇ ਨਾ ਖਿਲਾਰਨ। ਮੈਂ ਤੇ ਇਹਨਾਂ ਦੇ ਅੱਗੇ ਈ ਰਿਕਸ਼ੇ ਵਾਲਿਆਂ ਦੇ ਅੱਗੇ ਇਹੋ ਹੀ ਅਪੀਲ ਕਰਨਾ ਵੀ ਆਪਣਾ ਸਾਈਡ ਦੇ ਖਿਲਾਫ।
ਪ੍ਰਧਾਨ ਜੀ, ਜੋ ਸੰਸਥਾ ਨੇ ਅਹ, ਮੁਸ਼ਕਲਾਂ ਲੈ ਕੇ ਆਏ, ਜਾਣੂ ਕਰਵਾਈਆਂ ਤੁਹਾਨੂੰ, ਤੇ ਕੀ ਮਤਲਬ ਅਸੀਂ ਸਮਝੀਏ ਕਿ ਕਦੋਂ ਤੱਕ ਇਹਦਾ ਹੱਲ ਹੋ ਸਕਦਾ?
ਇਹ ਦੇਖੋ ਜੀ, ਇਹਨਾਂ ਨੇ ਸਾਨੂੰ ਦੱਸਿਆ ਵੀ ਇੱਕ ਗੁਰੂ ਘਰ ਨੂੰ ਰੋਡ ਜਾਂਦੀ ਆ, ਉੱਥੇ ਦੀ ਦੱਸਿਆ ਵੀ ਪਾਣੀ ਖਲੋਤਾ ਵਾ, ਉਹ ਜਿਹੜੀ ਆ ਪੀ ਡਬਲਯੂ ਡੀ ਦੀ ਰੋਡ ਵਾ, ਠੀਕ ਹੈ ਨਾ, ਉਹ ਨੀਵਾਂ ਥਾਂ ਵਾ, ਇੱਕ ਸਾਈਡ ਦੇ ਨਾਲ ਆ ਜਾਂਦਾ ਉੱਚਾ ਵਾ। ਹੁਣ ਮੈਂ ਉਹਨਾਂ ਨਾਲ ਪੀ ਡਬਲਯੂ ਡੀ ਦੇ ਐਸ ਡੀ ਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਇਹ ਜਲਦ ਤੋਂ ਜਲਦ ਮੌਕਾ ਵੇਖ ਕੇ ਹੱਲ ਕਰਾਂਗੇ।
ਧੰਨਵਾਦ।